ਇਹ ਜਿਆਪੁਰ ਵਿੱਚ ਟ్రायल ਹੋਏ ਸੀ ਉਥੇ ਟ్రायल ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦੇ ਨਾਲ ਅਸੀਂ ਹੁਣ THAILAND ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਹਾਂ ਦੇ 골ਡ ਮੈਡਲ ਪਏ ਆ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਇੰਟਰਨੈਟ ਦਾ ਜ਼ਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ ਇਹ ਆਡਾ ਆਪਣੇ ਤਜਰਬਾ ਆ ਤੇ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ ਇਸ ਗੱਲ ਨੂੰ ਸੱਚ ਕਰ ਦਿਖਾਇਆ ਹੈ ਗੁਰਦਾਸਪੁਰ ਦੇ ਰਹਿਣ ਵਾਲੇ ਤਰਨਪ੍ਰੀਤ ਤੇ ਹੁਨਰਦੀਪ ਨੇ ਜਿਨ੍ਹਾਂ ਨੇ ਕਿ YouTube ਤੋਂ ਟ੍ਰੇਨਿੰਗ ਲਈ ਤੇ ਪਾਵਰ ਲਿਫਟਿੰਗ ਦੇ ਵਿੱਚ థਾਈਲੈਂਡ ਜਾ ਕੇ ਦੋ 골ਡ ਮੈਡਲ ਦੇਸ਼ ਦੀ ਝੋਲੀ ਪਾਏ ਬਹੁਤ ਸਾਰੇ ਲੋਕ ਹੈ ਜਿਹੜੇ ਹਰ ਸਮੇਂ ਫੋਨ ਦੇ ਵਿੱਚ ਲੱਗੇ ਰਹਿੰਦੇ ਆ ਪਰ ਫਿਰ ਇਹ ਉਹ ਲੰਬਾ ਵੀ ਸਮਾਜ ਨੂੰ ਦਿੱਤਾ ਜਾਂਦਾ ਹੈ ਕਿ ਇਥੋਂ ਅਜਹਿਆ ਕੰਟੈਂਟ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਆ ਰਿਹਾ ਜਿੱਥੋਂ ਕਿ ਸਮਾਜ ਵਿਗੜ ਰਿਹਾ ਪਰ ਚੀਜ਼ਾਂ ਸਾਡੇ ਹੱਥ ਦੇ ਵਿੱਚ ਨੇ ਅਸੀਂ ਕਿਸੇ ਚੀਜ਼ ਤੋਂ ਕੀ ਸਿੱਖਣਾ ਹੈ ਆਪਣੇ ਜੀਵਨ ਨੂੰ ਕਿੱਧਰ ਲੈ ਕੇ ਜਾਣਾ ਇਹ ਵੀ ਸਾਡੇ ਹੱਥ ਦੇ ਵਿੱਚ ਹੈ ਨੌਜਵਾਨਾਂ ਨੇ ਜਿੱਥੇ ਦੇਸ਼ ਦੇ ਲਈ 골ਡ ਮੈਡਲ ਲੈ ਕੇ ਆਉਂਦੇ ਆ ਉੱਥੇ ਨੌਜਵਾਨੀ ਨੂੰ ਸੁਨੇਹਾ ਵੀ ਦਿੱਤਾ ਤੇ ਇਹ ਕਿਹਾ ਕਿ ਜਿਹੜੇ ਨੌਜਵਾਨ ਵੇਲੇ ਰਹਿੰਦੇ ਆ ਉਹ ਆਪਣੇ ਸਮੇਂ ਨੂੰ ਸਹੀ ਉਪਯੋਗ ਕਰਨ ਅਤੇ ਫਿਰ ਸਫਲਤਾ ਉਹਨਾਂ ਦੇ ਕਦਮ ਚੁੰਮ ਸਕਦੀ ਹੈ ਕਿਵੇਂ ਇਹਨਾਂ ਨੌਜਵਾਨਾਂ ਨੇ ਜਿੰਮ ਦਾ ਸ਼ੌਂਕ ਪਾਲਿਆ ਉਸ ਤੋਂ ਬਾਅਦ ਪਾਵਰ ਲਿਫਟਿੰਗ 'ਚ ਗਏ ਅਤੇ YouTube ਤੋਂ ਸਿੱਖ ਕੇ THAILAND ਜਾ ਕੇ ਗੋਲਡ ਮੈਡਲ ਲੈ ਕੇ ਦੇਸ਼ ਨੂੰ ਦਿੱਤੇ ਆ ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਹੀ ਸੁਣਾ ਦਿੰਨੇ ਆ ਜੀ ਮੇਰਾ ਨਾਮ ਤਨਪ੍ਰੀਤ ਸਿੰਘ ਆ ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ ਮੈਂ ਮੈਨੂੰ ਹਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਆ ਖਾਲਸਾ ਜਿਮ ਵਿੱਚ ਸਾਡੇ ਪਿੰਡ ਲੱਗੇ ਜਿਮ ਆ ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ ਪਰ ਇੱਥੋਂ ਲੁਧਿਆਣਿਆਂ ਕੋਚਿੰਗ ਮਿਲਦੀ ਔਰ ਕਿਤੋਂ ਮਿਲਦੀ ਨਹੀਂ ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁਕੇ ਆ ਨੈਸ਼ਨਲ ਵਗੈਰਾ ਸਟੇਟ ਵਗੈਰਾ ਪੰਜਾਬ ਖੇਡ ਮੇਲਾ ਵੀ ਖੇਡੇ ਆ ਤੇ ਹੁਣ ਇਹ ਦਸੰਬਰ ਵਿੱਚ ਟ੍ਰਾਇਲ ਹੋਏ ਸੀਗੇ ਇਹ ਜੈਪੁਰ ਵਿੱਚ ਟ੍ਰਾਇਲ ਹੋਏ ਸੀ ਉਥੇ ਟ੍ਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ ਜਿਸ ਦੇ ਨਾਲ ਅਸੀਂ ਹੁਣ THAILAND ਵਿੱਚ ਖੇਡਣ ਗਏ ਆ ਤੇ ਉਥੇ ਜਾ ਕੇ ਹੁਣ ਵਾਈਗੁਰਜੀ ਦੀ ਕਿਰਪਾ ਨਾਲ ਦੋਵਾਂ ਦੇ 골ਡ ਮੈਡਲ ਪਏ ਆ ਪੰਜਾਬ ਦਾ ਇੱਕ ਬੰਗੜ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ ਉਹਦਾ ਤੇ ਰਾਜਸਥਾਨ ਦਾ ਇੱਕ ਮੁੰਡਾ ਉਹਦਾ ਵੀ ਜੈਪੁਰ ਜੈਪੁਰ ਦਾ ਰਹਿਣ ਵਾਲਾ ਉਹਦਾ ਵੀ 골ਡ ਮੈਡਲ ਪਿਆ ਜੀ ਹਾਂਜੀ ਤੇ ਪ੍ਰੈਕਟਿਸ ਵਗੈਰਾ ਕਿਦਾਂ ਕਰਦੇ ਹੋ ਬਸ ਪ੍ਰੈਕਟਿਸ ਵਗੈਰਾ ਇਹ ਦੇ ਹੁਣ ਜਿੱਦਾਂ ਤੁਹਾਨੂੰ ਪਤਾ ਹੈ ਇੰਟਰਨੈਟ ਦਾ ਜਮਾਨਾ ਆ YouTube ਤੋਂ ਸਾਡੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ ਉਸ ਤਰ੍ਹਾਂ ਅਸੀਂ ਸਾਰਾ ਕੀ ਕਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ ਤੇ ਬਣਾ ਕੇ ਕਿ ਕਿਹਰੇ ਦਿਨ ਕੇਰੀ ਟ੍ਰੇਨਿੰਗ ਲਾਉਣੀ ਕਿਹਰੇ ਦਿਨ ਕੇਰੀ ਲਾਉਣੀ ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਨਹੀਂ ਨਹੀਂ ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈਏ ਆਡਾ ਆਪਣੇ ਤਜਰਬਾ ਆ ਪੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ ਉਹ ਗਲਤੀ ਦਾ ਪਤਾ ਲੱਗਦਾ ਰਿਹਾ ਉਹ ਗਲਤੀ ਨੂੰ ਸੁਧਾਰਦੇ ਰਹੇ ਆ ਉਸ ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫੇਰ ਆਪਣੀ ਜੋ ਵੀ ਡੈੱਡ ਲਿਫਟ ਸਕੁਐਟ ਸਟਰੋਂਗ ਕੀਤੀ ਇਹੀ ਗੇਮ ਦਾ ਗੇਮ ਕਿਉਂ ਚੁਣੀ ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘਾਟੀ ਹੁੰਦੇ ਬਸ ਜ਼ੋਰ ਚ ਤੇ ਇਹੀ ਚੱਕਰ ਆ ਵੀ ਬਸ ਜੇਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਰ ਚੁੱਕੀ ਆ ਵੱਧ ਚੋ ਕੇ ਵੇਖਣਾ ਵੱਧ ਚੋ ਕੇ ਵੇਖਣਾ ਜੇਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ ਜਿੰਨੇ ਵੀ ਮੁਡੇ ਹ ਤੇ ਫਿਰ ਓਹ ਧੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਾਲਾ ਨੌਰ ਹੋਇਆ ਸੀ ਮੈਂ ਉਦੋਂ 10th ਕਲਾਸ ਵਿੱਚਾਂ ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ ਉਹੀ ਕੰਪੀਟੀਸ਼ਨ ਨੇ ਕਹਿੋ ਜਿਆ ਕੰਪੀਟੀਸ਼ਨ ਜਿੱਤ ਤੋਂ ਮੈਂ ਮੋਟੀਵੇਟ ਹੋ ਗਿਆ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ ਤੇ ਸਾਰਾ ਤੁਸੀਂ YouTube ਤੇ ਤੁਸੀਂ ਦੇਖਿਆ ਨਹੀਂ ਕੁਝ ਮਤਲਬ ਇਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ ਦੇ ਜਾਂਦੇ ਰਹੇ ਆ ਕੋਚ ਵਗੈਰਾ ਮਿਲਦੇ ਰਹੇ ਆ ਉਹਨਾਂ ਕੋਲ ਸਲਾਹ ਲੈਣਾ ਨਹੀਂ ਸਿੱਖਿਆ ਲੈ ਲੈਣੀ ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕ ਜੇ ਬਸ ਫਿਰ ਉਹਨਾਂ ਕੋ ਪੋਸ਼ਕੀ ਦੇ ਬਰਤਾਲਾ ਆਪਾਂ ਉਹ ਸੋਸ਼ਲ ਮੀਡੀਆ ਤੋਂ ਜਨਾਲ ਹਾਂਜੀ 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 ਬੱਟੇ ਫ੍ਰੈਂਡਲੀ ਦੀ ਸ਼ੁਰੂ ਤੋਂ ਹੀ ਹਾਂਜੀ ਆਪਾਂ ਇੱਕੋ ਸਕੂਲ ਪੜੇ ਹਾਂ ਸ਼ੁਰੂ ਤੋਂ ਇਕੱਠੇ ਪੜ੍ਹਦੇ ਹਾਂ ਕਰੀਬੀ ਕੰਪੀਟੀਸ਼ਨ ਵੀ ਇਕੱਠੇ ਗਏ ਨੇ ਕੰਪੀਟੀਸ਼ਨ ਵੀ ਇਕੱਠੇ ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ ਖੇਡਣ ਵੀ ਇਕੱਠੇ ਗਏ ਹੁਣ 골ਡ ਵੀ ਇਕੱਠਿਆਂ ਦਾ ਪਿਆ ਕੰਪੀਟੀਸ਼ਨ ਜਿੱਤ ਕੇ ਆਏ ਹੋ ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਕੀਓ ਜਾਂ ਕਿਸੇ ਨੇ ਮਦਦ ਕੀਤੀ ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ ਵਿੱਚ ਇਹ ਹੋਟਲ ਦਾ ਰਹਿਣ ਸਨ ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ ਹੁਣ ਵੇਖੋ ਸਪਾਂਸਰਸ਼ਿਪ ਤੇ ਬਾਕੀ ਅੱਗੇ ਆਉਂਦੇ ਜਾਂ ਕਿੰਦਾ ਨੇ ਕੋਈ ਰਹਿੰਦਾ ਸਹਿਯੋਗ ਇਸ ਦੌਰਾਨ ਦਾ ਕੋਈ ਸਰ ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ ਜਦੋਂ ਗੋਲਡਨ ਦਾ ਬਾਅਦ ਸਪਾਂਸਰਸ਼ਿਪ ਅਪਲਾਈ ਹੁੰਦੀ ਆ ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸ ਦਾ ਤਰਕਰਾਈ ਪਹਿਲਾ ਸਾਰਾ ਆਪ ਦਾ ਗਾਂ ਇਹੀ ਆ ਬਸ ਇਹਦੇ ਨਾਲ ਜੁੜੇ ਰਾਵਾਂਗੇ ਖੇਡ ਦੇ ਨਾਲ ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ ਇਹਦੇ ਨੂੰ ਮੈਸੇਜ ਦੋ ਨਾਲ ਜੋ ਜਿਹੜੇ ਬੱਚੇ ਜਿਹੜੇ ਜੂਤ ਨੂੰ ਇਹੀ ਮੈਸੇਜ ਆ ਵੀ ਬਾਕੀ ਵੇਲਾ ਵੇਲਰ ਨੂੰ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ ਇਹ ਹੀ ਨਹੀਂ ਕਿ ਸਪੋਰਟਸ 'ਚ ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ ਆਪਣੀ ਲਾਈਫ ਬਿਜ਼ੀ ਕਰੋ ਫੇਰ ਹੀ ਤੁਸੀਂ ਮੋਟੀਵੇਟ ਹੋਵੋਗੇ ਗਲਤੀਆਂ ਤੋਂ ਸਿੱਖੋਗੇ ਤੇ ਫੇਰ ਹੀ ਤੁਸੀਂ ਵੀ ਇਸ ਮੁਕਾਮ ਤੇ ਪਹੁੰਚੋਗੇ ਮੇਰਾ ਨਾਮ ਉਹ ਨੋਟਿਸ਼ ਹੈਂਗਾ ਮੈਂ ਪਿੰਡ ਜੋੜਾ ਗਲੰਦਰ ਰਹਿਣ ਵਾਲਾ ਹਾਂ ਡਿਸਟ੍ਰਿਕਟ ਗੁਰਦਾਸਪੁਰ ਦਾ ਤੇ ਆਪਾਂ ਮੈਂ ਪਬਲਿਕਟ ਖੇਡਦਾ ਹਾਂ ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ ਤੇ ਦਸੰਬਰ ਦੇ ਵਿੱਚ ਜਿਹੜੇ ਟ੍ਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਵਰਲਡ ਚੈਂਪੀਅਨਸ਼ਿਪ ਦੇ ਆਈ ਡਬਲਯੂ ਪੀਐ ਤੇ ਜਿਹਦੇ थ्रू ਆਪਾਂ ਗਏ ਸੀਗੇ ਤੇ ਦਸੰਬਰ ਦੇ ਵਿੱਚ ਟ੍ਰਾਇਲ ਹੋਏ ਸੀਗੇ ਐਡੇ ਤੇ ਕਿੰਨੀ ਇੱਕ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੈ ਤੁਹਾਡਾ ਮੇਨ ਮੁਕਾਬਲਾ ਕਿਸ ਦੇ ਨਾਲ ਮੇਰੇ ਨਾਲ 12 ਕੰਟਰੀਆਂ ਸੀਗੀਆਂ ਜਿਹੜਾ ਮੇਰੇ ਜਿਹਦੀ ਸੈਕਿੰਡ ਪੋਜੀਸ਼ਨ ਆਈ ਹੈ ਉਹ ਰਾਜਸਥਾਨ ਦਾ ਸੀਗਾ ਜਿਆਦਾ ਮੁਕਾਬਲਾ ਮੇਰੇ ਨਾਲ ਹੋਇਆ ਅੱਗੇ ਕੀ ਐਮ ਇਹ ਲੈ ਕੇ ਚੱਲਿਓ ਅਸਲ ਦਾ ਐਮ ਚਲੋ ਪਾਵਰ ਲਿਫਟਿੰਗ ਦਾ ਜਿਆਦਾ ਸਕੋਪ ਤਾਂ ਇੱਥੇ ਚਲੋ ਹੈ ਨਹੀਂ ਗਵਰਨਮੈਂਟ ਵੱਲੋਂ ਇਹ ਨਹੀਂ ਹੈ ਨਹੀਂ ਹਨ ਨੂੰ ਸਪੋਰਟ ਹੈ ਨਹੀਂ ਨਹੀਂ ਗਵਰਨਮੈਂਟ ਵੱਲੋਂ ਤੇ ਜਿਵੇਂ ਗਏ ਹੁਣੇ ਹੀ ਆਪਣਾ ਖਰਚਾ ਜਿੰਨਾ ਸਾਡਾ ਆਪਣਾ ਖਰਚਾ ਕਰਕੇ ਗਏ ਆ ਗਵਰਨਮੈਂਟ ਵੱਲੋਂ ਕੋਈ سپورਟ ਨਹੀਂ ਆਨੀ ਪ੍ਰੈਕਟਿਸ ਕਿਦਾਂ ਕਰਦੇ ਨੇ ਉਹ ਮੈਂ ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਨਹੀਂ ਆ ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਆ ਪਬ ਲਿਫਟਿੰਗ ਕੋਚ ਦੀ ਅਸੀਂ ਆਪ ਹੀ ਕਰਦੇ ਆ ਇੱਥੋਂ ਤੱਕ ਪਹੁੰਚੇ ਤੇ ਮਤਲਬ ਆਪਣੇ ਆਪ ਹੀ ਬਣਦੇ ਆ ਆ ਪ੍ਰੈਕਟਿਸ ਕਰਕੇ ਕਿੰਨੇ ਕਿ ਜਾਣੇ ਪਾਗਲੇ ਆਸ ਨੇ ਪੰਜਾਬ ਦੇ ਆਪਣੇ ਪੰਜਾਬ ਵਿੱਚੋਂ 16 ਜਾਣੇ ਗਏ ਸੀਗੇ ਤੇ ਇੰਡੀਆ ਵਿੱਚੋਂ ਪੰਜਾਬ ਵਿੱਚੋਂ 3 ਜਾਣੇ ਆਏ ਆ ਆਪਾਂ ਤੇ ਜਿਹਦੇ ਵਿੱਚੋਂ ਮਤਲਬ 16 ਜਾਨਾਂ ਵਿੱਚੋਂ 5 ਜਾਨਾਂ ਦੀ ਪੋਜੀਸ਼ਨ ਪਈ ਤਿੰਨੇ ਜਾਨਾਂ ਦੇ 골ਡ ਮੈਡਲ ਤੇ ਦੋ ਜਾਨਾਂ ਦੇ ਬ੍ਰਾਉਂਜ਼ ਮੈਡਲ ਤੇ ਤੁਸੀਂ ਕਿਹੜਾ ਮੈਡਲ ਮੈਨੇ ਕੋ 골ਡ ਮੈਡਲ ਤੁਹਾਨੂੰ ਸੰਗਤ ਕੀ ਲੱਗਦੇ ਆ ਮੈਂ ਇਹਦਾ ਦਾਦਾ ਜੀ ਲੱਗਦਾ ਜਸ਼ਨ ਇਹ ਕਿੱਦਾਂ ਜਿਹੜਾ ਘਰਦਿਆਂ ਦੀ ਬੜੀ ਸਪੋਰਟ ਰੈਂਦੀ ਆ ਤੇ ਕਿਵੇਂ ਤੁਸੀਂ ਨਹੀਂ ਸਪੋਰਟ ਕਰਦੇ ਰਿਓ ਕਿੱਦਾਂ ਮਾਰਾ ਗੱਠੇ ਹੁੰਦੇ ਆ ਹਏ ਪੜ੍ਹਨ ਤੋਂ ਨਾਲ ਹੀ ਜਿੰਮ ਸਿੱਖਣ ਲੱਗ ਪਏ ਜੀ ਤੋਂ ਜਿੰਮ ਤੇ ਜਾਣ ਦਾ ਨੂੰ ਟਾਈਮ ਤੋਂ ਪੂਰਾ ਮਿਲਦਾ ਰਿਹਾ ਤੇ ਤਦ ਤੱਕ ਆਪਣੀ ਮਿਹਨਤ ਕੀਤੀ ਹੋਰੀ ਬੜੀ ਇਹਦਾ ਵੀ ਫੌਜੋਂ ਰਿਟਾਇਰ ਆਇਆ ਹੈ ਉਹਨੇ ਵੀ ਬੜਾ ਸੁਖ ਹੋਵੇ ਪੈਸੇ ਤੇ ਲੈ ਲਵਾਂ ਕੰਦਾ ਪੂਰੀ ਮਨ ਤੇ ਹਾਂਜੀ ਖੁਸ਼ੀ ਬੜੀ ਹੈ ਜੀ ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਨੂੰ ਥੋੜੀ-ਥੋੜੀ ਮਤ ਕਰੀ ਜਾਈ ਦੀ ਹੈ ਜਿਤਨਾ ਦੀ ਹੋ ਸਕੇ ਅੱਜ ਕੱਲ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ ਹਨਾ ਕੰਮ ਨਹੀਂ ਕਰਦੇ। ਇਹ ਉਹਦੇ ਨੂੰ ਬੜੀ ਜਾਨ ਖੁਸ਼ੀ ਆ ਜੀ ਬੱਚਾ ਚਲੋ ਇਹ ਲੰਡ ਪਿਆਰ ਨਾਲ ਨਜਨ ਉਹਨਾਂ ਕੋਲ ਨਾਲ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਇਥੋਂ ਆਪਣੀ ਬੱਚੇ ਨੂੰ ਕਾਬਲ ਬਣਾਉਣ ਤੇ ਮਾਪਿਆਂ ਦਾ ਕਿੰਨਾ ਸਾਥ ਰਹਿਦਾ। ਮਾਪਿਆਂ ਦਾ ਕਾਫੀ ਸਾਥ ਹੁੰਦਾ ਹੈ ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਫਿਰ ਥੋੜਾ ਮਾਪਿਆਂ ਦੇ ਵੀ ਸਾਥ ਹੋਣਾ ਚਾਹੀਦਾ ਪੂਰਾ ਫੇਰ ਨਹੀਂ ਥੋੜਾ ਨਹੀਂ ਪੂਰਾ ਦੇਣਾ ਹੌਸਲੇ ਵਾਲੀ ਪੇੜੀ ਤੁਰਦਾ ਜੇ ਮਾਪਿਆਂ ਨੇ ਕਰਦੇ। ਮਾਪਿਆਂ ਨੂੰ ਪੂਰੀ ਪਿਆਰ ਵਾਈ ਬੱਚੇ ਦੀ ਕਰਨੀ ਚਾਹੀਦੀ ਹੈ। ਖੋਸ਼ੇਪੁਰੇ ਖੋਸ਼ੇਪੁਰੇ ਸਾਥ ਜਿਹੋ ਜਿਹਾ ਮਾਹੌਲ ਬਣਿਆ ਹੋਇਆ ਉਸ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਇਹ ਮਤ ਵੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਅੰਤਾਂ ਦੀ ਗੰਦਗੀ ਪਰੋਸੀ ਜਾ ਰਹੀ ਹੈ ਤੇ ਜਿਨ੍ਹਾਂ ਵੱਲੋਂ ਇਹ ਗੰਦਗੀ ਪਰੋਸੀ ਜਾ ਰਹੀ ਹੈ ਉਹਨਾਂ ਦੇ ਵੱਲੋਂ ਵੀ ਇਹ ਬਹਾਨੇ ਲਾਏ ਜਾਂਦੇ ਆ ਕਿ ਜੇਕਰ ਅਸੀਂ ਅਜਿਹਾ ਕੰਟੈਂਟ ਨਹੀਂ ਬਣਾਵਾਂਗੇ ਤਾਂ ਸਾਡਾ ਪਰਿਵਾਰ ਕਿਵੇਂ ਚੱਲੇਗਾ ਸੋ ਉਹਨਾਂ ਦੇ ਲਈ ਵੀ ਇਹਨਾਂ ਨੌਜਵਾਨਾਂ ਨੇ ਇੱਕ ਮਿਸਾਲ ਪੈਦਾ ਕੀਤੀ ਹੈ ਕਿ ਅਜਿਹਾ ਕੁਝ ਕਰਕੇ ਪੈਸੇ ਕਮਾਉਣ ਦੇ ਨਾਲੋਂ ਕੁਝ ਚੰਗਾ ਸੋਸ਼ਲ ਮੀਡੀਆ ਤੋਂ ਸਿੱਖਿਆ ਜਾਵੇ ਤੇ ਆਪਣੀ ਜ਼ਿੰਦਗੀ ਸਵਾਰਨ ਦੇ ਨਾਲ ਸਮਾਜ ਨੂੰ ਵੀ ਕੋਈ ਚੰਗਾ ਸੁਨੇਹਾ ਦਿੱਤਾ ਜਾ ਸਕਦਾ ਹੈ ਤੁਹਾਨੂੰ ਇਹ ਪੂਰੀ ਗੱਲਬਾਤ ਜਾਂ ਨੌਜਵਾਨਾਂ ਦੀ ਮਿਹਨਤ ਕਿਸ ਤਰ੍ਹਾਂ ਲੱਗੀ ਤੁਸੀਂ ਆਪਣੀਆਂ ਟਿੱਪਣੀਆਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ